ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੇ 342000 ਰੁਪਏ ਦੇ ਨਕਲੀ ਨੋਟਾਂ ਸਮੇਤ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ ਪਬਜੀ ਗੇਮ ਖੇਡ ਕੇ ਨਕਲੀ ਨੋਟ ਬਣਾਉਣ ਵਾਲੇ ਲੋਕਾਂ ਦੇ ਸੰਪਰਕ ਵਿੱਚ ਆਏ ਸਨ ਇਹ YouTube ਅਤੇ Google ਤੋਂ ਯਾਹਲੀ ਨੋਟ ਬਣਾਉਣ ਦਾ ਤਰੀਕਾ ਪਤਾ ਲੱਗਾ ਸੀ ਘਰ ਬੈਠੇ ਹੀ ਪ੍ਰਿੰਟਰ ਮੰਗਵਾਇਆ ਸੀ ਅਤੇ ਨਕਲੀ ਨੋਟ ਛਾਪਣ ਦੀ ਯੋਜਨਾ ਯੂਏ ਦੇ ਅਖਾੜਿਆਂ ਤੇ ਛੋਟੀਆਂ ਦੁਕਾਨਾਂ ਵਿੱਚ ਵੰਡਨ ਦੀ ਸੀ ਕਈ ਨਕਲੀ ਨੋਟ ਵੀ ਬਾਜ਼ਾਰ ਵਿੱਚ ਦਿੱਤੇ ਗਏ ਫਰੋਇਪੁਰ ਫਰੋਇਪੁਰ ਪੁਲਿਸ ਨੇ ਨਕਲੀ ਨੋਟ ਸ਼ਾਪ ਕੇ ਬਾਜ਼ਾਰ ਵਿੱਚ ਨੂੰ ਵੇਚਣ ਦੇ ਦੋ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 100 200 ਅਤੇ 500 ਰੁਪਏ ਦੇ ਨਕਲੀ ਨੋਟ ਬਰਾਮਦ ਕੀਤੇ ਹਨ ਐਸਐਸਪੀ ਸੌਮਿਆ ਮਿਸ਼ਰਾ ਨੇ ਦੱਸਿਆ ਕਿ ਸੀਆਈਏ ਸਟਾਫ ਫਿਰੋਜ਼ਪੁਰ ਨੂੰ ਸੂਚਨਾ ਮਿਲੀ ਸੀ ਕਿ ਫਿਰੋਜ਼ਪੁਰ ਵਿੱਚ ਇੱਕ ਵਿਅਕਤੀ ਵੱਡੇ ਪੱਧਰ ਤੇ ਨਕਲੀ ਨੋਟ ਬਣਾ ਕੇ ਵੇਚ ਰਿਹਾ ਹੈ ਜਿਸ ਤੇ ਸੀਆਈਏ ਸਟਾਫ ਦੀ ਟੀਮ ਨੇ ਗੁਪਤ ਸੂਚਨਾ ਅਤੇ ਮੁਖਬਰ ਦੀ ਸੂਚਨਾ ਤੇ ਛਾਪੇਮਾਰੀ ਕੀਤੀ ਮੁਲਜ਼ਮਾ ਕੋਲੋਂ ਕੁੱਲ 342800 ਰੁਪਏ ਦੀ ਜਾਲੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ ਜਿਸ ਵਿੱਚ 100-100 ਦੇ ਨੋਟਾਂ ਦੇ 65700 ਰੁਪਏ ਤੇ 200 200 ਦੇ ਨੋਟ ਕੁੱਲ 233600 ਰੁਪਏ ਸਨ 500 ਦੇ ਨੋਟ 43500 ਰੁਪਏ ਜਾਲੀ ਭਾਰਤੀ ਕਰੰਸੀ ਸਮੇਤ ਇੱਕ ਪ੍ਰਿੰਟਰ ਜ਼ਬਤ ਕੀਤਾ ਪੁਲਿਸ ਪੁਛਕੇਚ ਦਰਾਂਨ ਦੋਸ਼ੀ ਜਸਕਰਮ ਸਿੰਘ ਉਰਫ ਰਾਜਨ ਨੇ ਦੱਸਿਆ ਕਿ ਉਹ ਪਬਜੀ ਗੇਮ ਖੇਡਦਾ ਸੀ ਪਬਜੀ ਗੇਮ ਖੇਡਦੇ ਹੋਏ ਉਹ ਇੱਕ ਅਜਾਹੀ ਵਿਅਕਤੀ ਦੇ ਸੰਪਰਕ ਵਿੱਚ ਆਇਆ ਜਿਸ ਤੋਂ ਉਸਨੇ ਨਕਲੀ ਨੋਟ ਬਣਾਉਣ ਦੀ ਤਕਨੀਕ ਸਿੱਖੀ ਅਤੇ ਜਾਲੀ ਨੋਟ ਬਣਾਉਣ ਲਈ ਇੱਕ ਪੋਸਟ ਪਾਈ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ YouTube ਤੇ ਉਸ ਦੀ ਪੂਰੀ ਜਾਣਕਾਰੀ ਹਾਸਲ ਕੀਤੀ ਗਈ ਅਤੇ ਇੱਕ ਪ੍ਰਿੰਟਰ ਅਤੇ ਸ਼ਿਆਹੀ ਨੂੰ ਆਨਲਾਈਨ ਆਰਡਰ ਕੀਤਾ ਗਿਆ ਜਿਹੜਾ ਉਰਲਾਉਂ ਕਿ ਨਿਕੰਸੀ ਪੜੀ ਹੈ ਉੱਕੀ ਕੀ ਸਮਾਂ ਜਿਹੜਾ ਉਹ ਫੜਿਆ ਗਿਆ ਆ ਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸਾਨੂੰ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਉਹਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੀ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਸਰਬੀਚ ਰਹਿੰਦਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਔਰ ਇਨਪੁਟ 'ਤੇ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੀਡ ਕਰਕੇ ਇਹ ਸাকਸੈਸਫੁਲ ਹੋਈ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਹਨ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 3,42,800 ਰੁਪਏ ਹੈ ਸਾਨੂੰ ਇਹ ਵੀ ਪਤਾ ਚੱਲਾ ਕਿ ਇਸ ਇਹ ਪਬਜੀ ਖੇਂਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ ਫਰਦਰ ਆਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਨ ਸਾ ਪ੍ਰਿੰਟਰ ਮੰਗਾਉਣਾ ਨੇ ਕੌਨਸੀ ਇਨਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਆ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕੰਮ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕੜਦੇ ਵਿਚਾਰੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨਹੀਂ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟਸ ਛਾਪੇ ਨੇ ਅੱਗੇ ਫਾਈਨਲੀ ਇਹਦੀ ਵਰਤੋਂ ਕਰਤੇ ਹੋਏ ਇਸਦੇ ਕੰਟੈਕਟ 'ਚ ਇੱਕ ਹੋਰ ਬੰਦਾ ਆਇਆ ਜਿਸਦਾ ਨਾਮ ਆਕਾਸ਼ ਸੀਗਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ ਉਹਦੀ ਵੀ ਉਮਰ 21-22 ਸਾਲੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50000 ਰੁਪਏ ਦਿੱਤੇ ਸੀਗੇ ਮੈਂ ਮਾਰਕੀਟ ਦੇ ਵਿੱਚ ਨੋਟ ਚਲਵਾਈ ਗਏ ਦਾ ਕਾਸ਼ੋਬੋ ਜਾਣਦੇ ਬਰਤੀ ਹੁਣ ਤੱਕ ਦੀ ਪੁਛਕਿਸ਼ 'ਚ ਇਹ ਸਾਹਮਣੀ ਨਹੀਂ ਆਇਆ ਹਾਲਾਂਕਿ ਜਦ ਪੁੱਛਿਆ ਤਾਂ ਇਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗ੍ਰੋਸਰੀ ਸ਼ਾਪਸ ਹੁੰਦੀਆਂ ਕਿਰਾਣੇ ਦੀਆਂ ਦੁਕਾਨੇ ਹੁੰਦੀਆਂ ਨੇ ਤੇ ਉਹਦੇ ਨਾਲ-ਨਾਲ ਅਗਰ ਇਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ 'ਤੇ ਜੂਆ ਖਿਲਾਇਆ ਜਾਂਦਾ ਜਾਂ ਐਦਾਂ ਦੇ ਲੋਕ ਮੌਜੂਦ ਹਨ ਇਹ ਉੱਥੇ ਜਾ ਕੇ ਇਹ ਨੋਟੋ ਦੀ ਵਰਤੋਂ ਕਰਨਗੇ ਇਹ ਪੁੱਛਕਿਸ਼ 'ਚ ਇਨਾਂ ਨੇ ਦੱਸਿਆ ਕਿ ਇਹ ਇਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ ਮੈਂ ਇਹ ਕੰਮ ਕਰਦਾ ਹੈਗਾ ਸੀਗਾ ਇਹ ਨੋਟਵਨ ਦੇ ਵਿੱਚ ਕੰਮ ਕਰਦਾ ਸੀ

ਤੇ ਉਹਦੇ ਨਾਲ-ਨਾਲ ਇਸ ਬੰਦੇ ਨੇ ਕੰਟੀਨਿਊਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ ਲੋਗੋ ਦੇ ਨਾਲ ਤਾਲਮੇਲ ਕਰਦਾ ਰਿਹਾ ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਣੀ ਕੀਤੀ ਕਿਵੇਂ ਕੀਤੀ ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ ਅਗਰ ਕੁਝ ਹੋਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਕੀਤਾ ਹਾਂ ਹਾਂ ਜੀ ਹੁਣੇ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ ਇਹਦੀ ਪਿਤਾ ਜੀ ਦੀ ਡੈਥ ਹੋ ਗਈ ਹੈ ਇਹਦੀ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੂਰੀਅਰ ਦਾ ਕੰਮ ਕਰਦੇ ਨੇ ਡੀਟੀਡੀਸੀ ਨਾਮ ਦੀ ਇੱਕ ਕੰਪਨੀ ਦੇ ਵਿੱਚ। ਬਈ ਬਟੀਆਂ ਕਿੱਥੋਂ ਲੈ ਕੇ ਆਂਦਾ ਸੂਛਾ ਪਤਾ ਨਹੀਂ। ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਨੇ। ਜਿਹੜੀ ਨੋਟ ਹੈ ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕੀਤਾ ਸੀਗਾ ਆਨਲਾਈਨ ਇਹ ਸਾਨੂੰ ਪਤਾ ਚੱਲ ਗਿਆ ਏ। ਉਹਦੇ ਨਾਲ-ਨਾਲ ਕੌਣ ਸੀ ਇਨਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਕਿਉਰਿਟੀ ਥ्रेड ਹੁੰਦਾ ਏ ਉਹ ਸਾਰਾ ਕੁਝ ਕਾਪੀ ਕਰਦਾ ਸੀਗਾ ਉਹਦੇ ਉੱਪਰ ਅਸੀਂ ਪੂਰਾ ਵਰਕ ਆਊਟ ਕਰ ਰਹੇ ਜੀ। ਜਾਲੀ ਕਰੰਸੀ ਹੈ ਉਹ ਇੱਕੋ ਵਾਰ ਫੜੀ ਗਈ ਨਹੀਂ ਹੈ ਜਾਂ ਅੱਗੇ ਜਿਹੜੀ ਹੈ ਪ੍ਰੈਸਿੰਗ ਕੀਤੀ ਗਈ ਹੈ। ਨਹੀਂ ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ ਉਹਦੇ ਬਾਅਦ ਉਸੇ ਸلسਲੇ 'ਚ ਆਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ PS ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ ਫਰਦਰ ਵੀ ਮੈਨੇ ਜਿਵੇਂ ਤੁਹਾਨੂੰ ਦੱਸਿਆ ਇੱਕ ਹੋਰ ਬੰਦੇ ਦੀ ਅਰੈਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ ਉਹ 3,42,800 ਰੁਪਏ ਹੈ ਲੱਗਦਾ ਦੋਨੋਂ ਇਕੋ ਪਿੰਡ ਦੇ ਰਹਿਣ ਵਾਲੇ ਸੀ ਅਨੇਜੀ ਅਲਗ ਅਲਗ ਇਹ ਜ਼ੀਰੇ ਸਬ ਡਿਵੀਜ਼ਨ ਜਿਹੜਾ ਹੈਗਾ ਉਥਰ ਤੇ ਹੀ ਰਹਿਣੇ ਵਾਲੇ ਸੀਗੇ ਹੁਣੇ ਅਸੀਂ ਹੋਰ ਵੀ ਪਤਾ ਕਰ ਰਹੇ ਨੇ ਅਗਰ ਕੋਈ ਹੋਰ ਲਿੰਕੇਜ ਨਿਕਲਦਾ ਹੈ ਜਿਹੜਾ ਇਹਦੇ ਨਾਲ ਲਿੰਕ ਨੇ ਹੁਣ ਉਹਦੀ ਪੂਰੀ ਆਇਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ ਜਿਵੇਂ ਤੁਸੀਂ ਜਾਣਦੇ ਹੋ ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ ਐਸਪੀ ਇਨਵੈਸਟੀਗੇਸ਼ਨ ਤੇ ਡਿਜੀਟੀ ਐਸਪੀ ਇਨਵੈਸਟੀਗੇਸ਼ਨ ਕੇ ਅੰਤਰਿਤਵ ਮੇਂ ਉਹ ਵੀ ਕੰਮ ਕਰ ਰਹੀ ਹੈ ਤਾਂ ਅਸੀਂ ਉਹ ਵੀ ਪਤਾ ਕਰਾਂਗੇ ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ ਵੀਲ ਵਰਕ ਔਨ ਥੇਮ ਆਲਸੋ। ਮੈਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਜਿਹੜੇ ਬੱਚੇ ਪਬਜੀ ਖੇਡਦੇ ਹਿੱਗੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ। ਇਹ ਦੇਖਿਏ ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਹੈ ਤੇ ਬੱਚੋ ਦੇ ਲਈ ਇਹ ਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ ਜਿਹੜੀ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ ਚ ਹੈਗਾ ਜੋ ਤੁਹਾਡੇ ਦੋਸਤ ਹੈ ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚੈਨ ਕਰੋ ਸਹੀ ਚੂਜ਼ ਕਰੋ ਪੇਰੈਂਟਸ ਨੂੰ ਵੀ ਅਭੀ ਵਾਵਾਕੋ ਕੋ ਵੀ ਮੇਰੀ ਔਰ ਸੇ ਇਹ ਮੈਸੇਜ ਹੈ ਕਿ ਕੋਈ ਵੀ ਅਗਰ ਉਹਨਾਂ ਦਾ ਬੱਚਾ ਹੱਤ ਤੋਂ ਜ਼ਿਆਦਾ ਟਾਈਮ ਐਦਾ ਦੀ ਚੀਜ਼ੋ ਚ ਲਗਾਉਂਦਾ ਹੈ ਜਿਵੇਂ ਅਸੀਂ ਦੇਖਦੇ ਆਂ ਇਹ ਬੱਚਾ ਘਰੇ ਬੈਠ ਕੇ ਇਹ ਸਾਰੇ ਨੋਟੋ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਕਾਈਂਡਲੀ ਆਪਣੇ ਬੱਚੋ ਪੇ ਟਾਈਮਲੀ ਜੋ ਵੀ ਤੁਹਾਡਾ ਸੁਪਰਵੀਜ਼ਨ ਹੈ ਉਹਨੂੰ ਬਣਾਈ ਰੱਖੋ and agar kisi nu feel bhi lagda hai ki unadi contact che aisa koi bhi banda aaya hai jo nu misguide kar raha hai ya misuse kar raha hai